ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur। ਹਾਂਜੀ, ਅੱਜ ਆਪਾਂ ਫੁਲਕਾਰੀ ਦੇ ਸੂਟ ਦਾ ਇੱਕ ਹੋਰ ਡਿਜ਼ਾਈਨ ਡਰਾ ਕਰਾਂਗੇ। ਇਹ ਡਿਜ਼ਾਈਨ ਵੀ ਬਿਲਕੁਲ ਨਿਊ ਆਏ, ਮੈਂ ਕਿਤੋਂ ਨਹੀਂ ਦੇਖਿਆ, ਮੈਂ ਖੁਦ ਹੀ ਡਰਾ ਕੀਤਾ ਏ ਤੇ ਤੁਸੀਂ ਇਹਨੂੰ ਆਪਦੇ ਸੂਟ ਤੇ ਬਣਾ ਸਕਦੇ, ਬਹੁਤ ਸੋਹਣਾ ਲੱਗਣਾ। ਇਹਦੇ ਦੋ ਪਾਰਟ ਨੇ, ਆਪਾਂ ਦੋਵੇਂ ਪਾਰਟ ਡਰਾ ਕਰਨੇ ਸਿੱਖਾਂਗੇ ਤੇ ਦੋਵੇਂ ਹੀ ਪਾਰਟ ਆਪਾਂ ਸੂਟ ਤੇ ਯੂਜ਼ ਕਰਾਂਗੇ। ਇਹਦੇ ਵਾਸਤੇ ਤੁਸੀਂ ਕੀ ਕਰਨਾ, ਇੱਕ ਸਕੁਏਅਰ ਲੈ ਲੈਣਾ, ਉਸ ਤੋਂ ਬਾਅਦ ਸੈਂਟੀਮੀਟਰ ਦਾ ਇੱਕ ਪੂਰਾ ਤੇ ਦੋ ਦੋ ਸਕੁਏਅਰ ਛੱਡ ਕੇ ਤੇ ਫਿਰ ਇੱਕ ਇੱਕ ਸਕੁਏਅਰ ਲਈ ਜਾਣਾ ਇਸ ਤਰ੍ਹਾਂ। ਠੀਕ ਹੈ ਜੀ। ਇਹ ਡਰਾ ਡਰਾ ਕਰਨਾ ਵੀ ਬਹੁਤ ਈਜ਼ੀ ਆ। ਤੇ ਫਿਰ ਕੀ ਕਰਨਾ, ਆਪਾਂ ਇਹਦੇ ਚਾਰੇ ਕੋਰਨਰ ਤੇ ਪੱਤੀਆਂ ਬਣਾਵਾਂਗੇ। ਉਹ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਕਿ ਜਿਹੜੀਆਂ ਪੱਤੀਆਂ ਕਿਵੇਂ ਬਣਾਉਣੀਆਂ। ਇਸ ਤਰ੍ਹਾਂ ਤੁਸੀਂ ਇੱਕ ਤਿਰਛਾ ਲੈ ਲੈ ਲੈਣੀ ਲਾਈਨ ਤੇ ਇਸ ਕੋਰਨਰ ਤੋਂ ਵੀ ਤਿਰਛੀ ਲਾਈਨ ਲੈ ਲੈਣੀ ਹੈ। ਡਾਇਰੈਕਸ਼ਨ ਇਹਨਾਂ ਦੀ ਸੇਮ ਹੀ ਰੱਖਣੀ ਹੈ ਤੁਸੀਂ। ਇਸੇ ਤਰ੍ਹਾਂ ਆਪਾਂ ਇੱਧਰ ਨੂੰ ਵੀ ਇੱਕ ਤਿਰਛੀ ਲਾਈਨ ਲਵਾਂਗੇ ਤੇ ਇੱਕ ਤਿਰਛੀ ਲਾਈਨ ਇੱਧਰ ਨੂੰ ਲਵਾਂਗੇ। ਠੀਕ ਹੈ ਜੀ। ਇਸੇ ਤਰ੍ਹਾਂ ਇਸ ਕੋਰਨਰ ਤੋਂ ਇੱਕ ਇੱਕ ਡੱਬੇ ਦੀ ਤਿਰਛੀ ਲਾਈਨ ਲੈਣੀ ਆ ਪੂਰੀ, ਆ ਦੇਖੋ। ਠੀਕ ਹੈ, ਤੇ ਡਾਇਰੈਕਸ਼ਨ ਆਪਾਂ ਸੇਮ ਰੱਖਣੀ ਹੈ, ਇੱਧਰ ਨੂੰ ਜਾ ਰਹੀ ਆ ਤਾਂ ਉਵੇਂ ਰੱਖਾਂਗੇ ਆਪਾਂ ਇਸ ਤਰ੍ਹਾਂ ਤੇ ਇਸ ਤਰ੍ਹਾਂ। ਹੁਣ ਜਿਹੜੀ ਆਹ ਵਾਲੀ ਚੀਜ਼ ਆ, ਇਹ ਆਪਾਂ ਇਸ ਤਰ੍ਹਾਂ ਸਿੱਧੀ ਮਿਲਾ ਦੇਣੀ ਆ ਇਸ ਤਰ੍ਹਾਂ। ਠੀਕ ਹੈ ਜੀ। ਇਸੇ ਤਰ੍ਹਾਂ ਜਿਹੜੀ ਆਪਾਂ ਇਹਦੀਆਂ ਪੱਤੀਆਂ ਵੀ ਬਣਾਉਣੀਆਂ, ਇਹ ਵੀ ਆਪਾਂ ਇਸ ਕੋਰਨਰ ਤੋਂ ਲੱਗਾਂਗੇ ਬਣਾਉਣ ਉੱਪਰੋਂ ਤੇ ਇਸ ਤਰ੍ਹਾਂ ਆਪਾਂ ਬਣਾਈ ਜਾਵਾਂਗੇ। ਇੱਕ ਇਹਦਾ ਹੋਰ ਪਾਰਟ ਬਣਾਵਾਂਗੇ ਆਪਾਂ, ਉਹ ਵੀ ਯੂਜ਼ ਕਰਾਂਗੇ। ਤੇ ਇਸ ਤੋਂ ਬਾਅਦ ਵਾਲੀਆਂ ਜਿਹੜੀਆਂ ਵੀਡੀਓ, ਉਹਦੇ ਵਿੱਚ ਵੀ ਆਪਾਂ ਬੱਚਿਆਂ ਦੇ ਜਾਂ ਵੱਡਿਆਂ ਦੇ ਸੂਟਾਂ ਦੇ ਜਿਹੜੇ ਮੈਂ ਖੁਦ ਡਰਾ ਕਰੂੰਗੀ ਡਿਜ਼ਾਈਨ, ਮੈਂ ਕਿਤੋਂ ਨਹੀਂ ਵੇਖੇ ਹੋਣਗੇ, ਆਪਾਂ ਉਹੀ ਬਣਾਵਾਂਗੇ ਜੀ। ਲਓ ਜੀ, ਇਹਨੂੰ ਵੀ ਆਪਾਂ ਇਹ ਇਸ ਤਰ੍ਹਾਂ ਮਿਲ ਜੂ, ਇਹ ਇਸ ਤਰ੍ਹਾਂ, ਇਹ ਇਸ ਤਰ੍ਹਾਂ ਤੇ ਇਸ ਤਰ੍ਹਾਂ। ਠੀਕ ਹੈ, ਜਦੋਂ ਆਹ ਵਾਲਾ ਵੀ ਬਣਾ ਕੇ ਮੈਂ ਤੁਹਾਨੂੰ ਦਿਖਾਉਣੀ। ਹਾਂਜੀ, ਤਾਂ ਆਹ ਦੇਖੋ, ਆਪਣਾ ਪੂਰਾ ਡਰਾ ਹੋ ਗਿਆ। ਉਸ ਤੋਂ ਬਾਅਦ ਨਾ ਜਿਹੜਾ ਆਪਣਾ ਆਹ ਵਾਲਾ ਇੰਨਾ ਇੰਨਾ ਪੋਰਸ਼ਨ ਆ ਪੱਤੀਆਂ ਵਾਲਾ, ਇਹਨੂੰ ਵੀ ਆਪਾਂ ਅਲੱਗ ਤੋਂ ਇਸ ਤਰ੍ਹਾਂ ਬਣਾਵਾਂਗੇ। ਠੀਕ ਹੈ ਜੀ, ਜਿਵੇਂ ਆਪਾਂ ਪੱਤੀ ਬਣਾਈ ਸੀ ਨਾ, ਇਸ ਤਰ੍ਹਾਂ ਆਹ ਵਾਲੀ ਪੱਤੀ ਬਣਾ ਲਓ, ਫਿਰ ਇਹਦੀ ਆਹ ਵਾਲਾ ਇੰਨਾ ਪੋਰਸ਼ਨ ਬਣਾ ਲਓ ਇਸ ਤਰ੍ਹਾਂ, ਫਿਰ ਆਹ ਵਾਲੀ ਪੱਤੀ ਆ ਜੂਗੀ ਆਹ ਵਾਲੀ, ਫਿਰ ਤਾਂ ਰਿਪੀਟ ਹੋਣ ਲੱਗ ਜੂ, ਮਤਲਬ ਕਿ ਵੀ ਇਸ ਤਰ੍ਹਾਂ ਆਪਾਂ ਬਣਾ ਲਾਂਗੇ ਨਾ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਨੂੰ ਆਪਾਂ ਇਸ ਤਰ੍ਹਾਂ ਟਰੇਸ ਪੇਪਰ ਤੇ ਬਣਾ ਲਾਂਗੇ। ਇਹ ਦੋਨੇ ਆਪਾਂ ਡਿਜ਼ਾਈਨ ਟਰੇਸ ਪੇਪਰ ਤੇ ਬਣਾ ਕੇ ਤੇ ਇਸ ਤੋਂ ਬਾਅਦ ਆਪਾਂ ਕੱਪੜੇ ਤੇ ਛਾਪ ਕੇ ਫਿਰ ਇਹਦੀ ਕਢਾਈ ਕਿਵੇਂ ਕਰਨੀ ਆਪਾਂ ਉਹ ਦੇਖਦੇ ਹਾਂ। ਹਾਂਜੀ, ਆਪਾਂ ਇਸ ਤਰ੍ਹਾਂ ਇਹਨੂੰ ਨਾ ਬਿਨਾਂ ਗੰਢ ਤੋਂ ਬੈਕ ਤੋਂ ਸਟਾਰਟ ਕਰ ਲੈਣਾ ਹੈ। ਤੇ ਜਿਹੜਾ ਬਾਗ ਵਾਲਾ ਟਾਂਕਾ ਹੁੰਦਾ ਹੈ, ਉਹ ਆਪਾਂ ਸਾਰੇ ਉਹੀ ਯੂਜ਼ ਕਰਦੇ ਹਾਂ ਸਾਰੇ ਫਲਾਵਰਸ ਦੇ ਵਿੱਚ ਤਕਰੀਬਨ, ਤੇ ਉਹ ਤੁਹਾਨੂੰ ਪਤਾ ਹੀ ਆ। ਤੇ ਉਹਦੇ ਨਾਲ ਆਪਾਂ ਇਸ ਤਰ੍ਹਾਂ ਇਹਨੂੰ ਕੱਢ ਲੈਣਾ।
ਜਿਹੜਾ ਇਹ ਪੂਰਾ ਇੱਕ ਫਲਾਵਰ ਆ, ਆਹ ਵਾਲਾ ਪੂਰਾ ਪੋਰਸ਼ਨ, ਇਹ ਆਪਾਂ ਗ੍ਰੀਨ ਨਾਲ ਕਵਰ ਕਰਨਾ ਇਸ ਤਰ੍ਹਾਂ ਦੀਆਂ ਸਾਰੀਆਂ ਪੱਤੀਆਂ। ਇਹਦੇ ਵਿੱਚ ਫਿਰ ਆਪਾਂ ਨੂੰ ਧਾਗਾ ਤੋੜਨ ਤੇ ਗੰਢ ਦੀ ਵੀ ਜ਼ਰੂਰਤ ਨਹੀਂ ਪਊਗੀ ਤੇ ਨਾਲ ਹੀ ਆਪਾਂ ਟਰਾਂਸਫਰ ਕਰ ਲੈਣਾ ਧਾਗਾ ਦੂਜੀ ਸਾਈਡ। ਮੈਂ ਤੁਹਾਨੂੰ ਇੱਕ ਪੱਤੀ ਤੋਂ ਦੂਜੀ ਪੱਤੀ ਤੱਕ ਦਿਖਾ ਦਿੰਦੀ ਹਾਂ ਧਾਗਾ ਟਰਾਂਸਫਰ ਕਰਕੇ, ਬਸ ਫਿਰ ਬਾਅਦ ਦੇ ਵਿੱਚ ਤੁਸੀਂ ਆਪੇ ਕਰ ਲੈਣਾ ਇਹਨੂੰ, ਸੌਖਾ ਹੀ ਹੈ, ਤਾਂ ਆਪਾਂ ਨੂੰ ਆਉਂਦਾ ਹੀ ਅੱਗੇ ਕੀਤਾ ਆਪਾਂ ਬਹੁਤ ਵਾਰੀ ਇਹ ਟਾਂਕਾ। ਠੀਕ ਹੈ ਜੀ, ਚੌਰਸ ਡੱਬੀ ਤੱਕ ਆ ਗਏ ਤੇ ਬਸ ਫਿਰ ਤੁਸੀਂ ਇਹਨੂੰ ਇਹ ਆਹ ਦੇਖੋ, ਆਹ ਟੇਢੀ ਲਾਈਨ ਆ ਨਾ, ਤਾਂ ਇਹਨੂੰ ਤੁਸੀਂ ਇੱਥੋਂ ਟੇਢਾ ਟਾਂਕਾ ਚੱਕ ਲੈਣਾ ਤੇ ਐਵੇਂ ਫਿਰ ਆਪਾਂ ਆਹ ਪੱਤੀ ਬਣਾ ਦਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਵਾਰੀ ਵਾਰੀ ਸਾਰੀਆਂ ਪੱਤੀਆਂ ਬਣਾ ਲਾਂਗੇ। ਹਾਂਜੀ, ਤਾਂ ਇਹਨੂੰ ਨਾ ਆਪਾਂ ਕਲਰਫੁਲ ਬਣਾਉਣ ਦੇ ਵਾਸਤੇ ਆਪਾਂ ਚਾਰ ਕਲਰ ਯੂਜ਼ ਕਰਾਂਗੇ ਇਹਦੇ ਵਾਸਤੇ। ਤੇ ਮੈਂ ਇੱਕ ਗ੍ਰੀਨ ਹੈਗਾ, ਇੱਕ ਔਰੇਂਜ ਹੋ ਗਿਆ, ਇੱਕ ਬਲੂ ਕਲਰ ਆ, ਠੀਕ ਹੈ ਜੀ, ਤੇ ਇੱਕ ਡਾਰਕ ਪਿੰਕ ਮਜੈਂਟਾ ਕਲਰ, ਉਹ ਆਪਾਂ ਯੂਜ਼ ਕਰਾਂਗੇ। ਹੁਣ ਜਦੋਂ ਇਹ ਨਾ ਪੂਰਾ ਬਣ ਗਿਆ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਹਾਂਜੀ, ਤਾਂ ਆਹ ਵਾਲੀਆਂ ਨਾ ਚਾਰ ਚਾਰ ਕਲਰ ਆਪਾਂ ਇੱਥੇ ਯੂਜ਼ ਕੀਤੇ ਆ। ਇਹਦੇ 'ਤੇ ਨਾ ਥੋੜ੍ਹਾ ਜਿਹਾ ਕਲਰ ਨਹੀਂ ਸਹੀ ਆ ਰਿਹਾ, ਇਹ ਵਾਲਾ ਨਾ ਲਾਈਟ ਗ੍ਰੀਨ ਕਲਰ ਆ। ਤੇ ਬਾਅਦ ਦੇ ਵਿੱਚ ਜਿਹੜੀ ਆਪਾਂ ਆਹ ਚੀਜ਼ਾਂ ਵਿੱਚ ਰਹਿ ਗਈ, ਉਹਦੇ ਵਿੱਚ ਨਾ ਆਪਾਂ ਆਹ ਵਾਲੇ ਜਿਹੜੇ ਸਟੋਨ ਆ ਲਗਾ ਦਾਂਗੇ। ਤੁਸੀਂ ਕੋਈ ਵੀ ਆਹ ਅਲੱਗ ਦਾ ਵਿੱਚ ਤੁਸੀਂ ਕੋਈ ਵੀ ਸਟੋਨ ਕਿਵੇਂ ਕਿਸੇ ਵੀ ਤਰ੍ਹਾਂ ਦੇ ਇਹਦੇ ਵਿੱਚ ਲਗਾ ਸਕਦੇ ਆ, ਚੌਰਸ ਵੀ, ਸ਼ੀਸ਼ਾ ਵੀ ਲਗਾ ਸਕਦੇ ਆ, ਜੋ ਤੁਹਾਨੂੰ ਸੈੱਟ ਲੱਗੇ, ਤੁਹਾਨੂੰ ਚੰਗਾ ਲੱਗੇ ਉਹ ਲਗਾ ਦਿਓ ਤੁਸੀਂ। ਹੁਣ ਮੈਂ ਤੁਹਾਨੂੰ ਸਾਰੇ ਸਟੋਨ ਲਾ ਕੇ ਫਿਰ ਆਪਾਂ ਪੂਰਾ ਦਿਖਾਵਾਂਗੇ ਇਹ। ਹਾਂਜੀ, ਤਾਂ ਆਹ ਆਪਣੇ ਸੂਟ ਦਾ ਇਸ ਤਰ੍ਹਾਂ ਘੇਰਾ ਬਣ ਗਿਆ ਤੇ ਆਹ ਵਾਲਾ ਚਾਕ ਤੇ ਡਿਜ਼ਾਈਨ ਆ ਜਾਊਗਾ। ਠੀਕ ਹੈ ਜੀ, ਤੇ ਇਸ ਤਰ੍ਹਾਂ ਜਿਹੜਾ ਮੈਂ ਤੁਹਾਨੂੰ ਇਹਦਾ ਦੂਸਰਾ ਪਾਰਟ ਆਪਾਂ ਡਰਾਅ ਕਰਨਾ ਦੱਸਿਆ ਸੀ, ਉਹ ਇਸ ਤਰ੍ਹਾਂ ਆਪਾਂ ਗਲੇ ਤੇ ਪਾਇਆ। ਜੇ ਤੁਸੀਂ ਚਾਹੋ ਤਾਂ ਜਿਵੇਂ ਆਹ ਬਾਂਹ ਬਣਾਈ ਆਪਾਂ, ਬਾਂਹ ਤੇ ਵੀ ਤੁਸੀਂ ਨਾ ਆਹ ਵਾਲਾ ਪਾ ਸਕਦੇ ਆ ਦੁਪੱਟੇ ਤੇ, ਇਹ ਦੁਪੱਟੇ ਤੇ ਵੀ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਤਾਂ ਇਸ ਤਰ੍ਹਾਂ ਆਹ ਦੇਖ ਲਓ, ਇਸ ਦੀ ਪੂਰੀ ਲੁੱਕ ਇਸ ਤਰ੍ਹਾਂ ਆਊਗੀ। ਠੀਕ ਹੈ ਜੀ, ਇਸ ਤਰ੍ਹਾਂ। ਤੇ ਇਹ ਇਹ ਦੋ ਤਿੰਨ ਡਿਜ਼ਾਈਨ ਮੇਰੇ ਹੋਰ ਡਰਾਅ ਕੀਤੇ ਹੋਏ ਆ, ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਹੀ ਸੂਟਾਂ ਦੇ ਪਾ ਕੇ ਦਿਖਾਵਾਂਗੇ। ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ thank you.